ਤੁਸੀਂ ਦੇਖ ਰਹੇ ਹੋ ਜੀਤ ਵੈਬ ਟੀਵੀ ਮੈਂ ਨਵਾਂ ਖੇੜ ਤੋਂ ਜਸਵੀਰ ਸਿੰਘ ਨੂਰ ਪਰ ਮੇਰੇ ਨਾਲ ਗੁਰਜਿੰਦਰ ਸਿੰਘ ਗਰੋ ਅੱਜ ਅਸੀਂ ਪਹੁੰਚੇ ਹਾਂ ਕਸਬਾ ਔੜ ਦੇ ਵਿੱਚ ਜਿੱਥੇ ਨਸ਼ਾ ਤਸ਼ਕਰ ਦਾ ਘਰ ਟਾਇਆ ਜਾ ਰਿਹਾ ਜਿਹਦੇ ਉਤੇ ਦਰਜਨਾ ਮਾਮਲੇ ਦਰਜ ਸਨ ਅੱਜ ਇਹ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਇੱਥੇ ਪਹੁੰਚੀ ਹੈ ਤੇ ਨਸ਼ਾ ਤਸ਼ਕਰ ਦੇ ਘਰ ਨੂੰ ਟਾਇਆ ਜਾ ਰਿਹਾ ਛੇ ਤੌਰ ਤੇ ਜੀਐਸਬੀ ਮਸ਼ੀਨਾ ਪਹੁੰਚੀਆਂ ਹੋ ਜਾਂ ਨੇ ਤੇ ਆਪਾਂ ਆਪ ਤੁਹਾਨੂੰ ਦਿਖਾਣੇ ਆ ਮੌਕੇ ਦੇ ਉੱਤੇ ਕੀ ਹਾਲਾਤ ਬਣੇ ਹੋਏ ਨੇ ਤੇ ਤੁਹਾਡੀ ਅਸੀਂ ਗੱਲਬਾਤ ਕਰਾਉਂਦੇ ਹਾਂ ਜਿਨ੍ਹਾਂ ਪੁਲਿਸ ਵਿਖੇ ਡਾਕਟਰ ਮਹਿਤਾਬ ਸਿੰਘ ਦੇ ਨਾਲ ਜਿਹੜੇ ਇੱਥੇ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਨੇ ਉਹ ਕੀ ਕਹਿਣਾ ਚਾਹੁੰਦੇ ਨੇ ਅੱਜ ਅਸੀਂ ਇੱਥੇ ਔੜ ਨਵਾਂ ਸ਼ਹਿਰ ਦੇ ਵਿੱਚ ਖੜੇ ਹੈਗੇ ਆ ਤੇ ਜਿਹੜੀ ਤੁਸੀਂ ਪ੍ਰਾਪਰਟੀ ਪਿੱਛੇ ਦੇਖ ਰਹੇ ਹੋ ਇਹ ਦੇਵਰਾਜ ਉਰਫ ਦੇਦੀ ਨਾਮ ਦੇ ਵਿਅਕਤੀ ਨੇ ਇਸ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਇਹ ਸਿਵਲ ਪ੍ਰਸ਼ਾਸਨ ਵੱਲੋਂ ਸਾਨੂੰ ਸਿਕਿਉਰਟੀ ਲਈ ਦਿੱਤਿਆ ਗਿਆ ਸੀਗਾ ਇਹ ਪੰਚਾਇਤ ਦੇ ਕਰਮੇਸ਼ਨ ਗਰਾਊਂਡ ਦੀ ਲੈਂਡ ਹੈਗੀ ਹੈ ਤੇ ਅਸੀਂ ਇੱਥੇ ਭਾਰੀ ਫੋਰਸ ਕੋਲ ਤਾਇਨਾਤ ਕੀਤੀ ਹੋਈ ਹੈ ਤਾਂ ਕਿ ਕੋਈ ਲੋਡਰ ਹੋਰ ਦਿੱਕਤ ਨਾ ਹੋਵੇ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਜਿਹੜਾ ਇਹ ਦੇਵਰਾਜ ਉਰਫ ਦੇਦੀ ਹੈ ਇਦੇ ਖਿਲਾਫ ਟੋਟਲ 13 ਐਨਡੀਪੀਐਸ ਦੇ ਮਕਦਮੇ ਹੈਗੇ ਆ ਤੇ ਹੋਰ ਆਈਪੀਸੀ ਦੇ ਮਕਦਮੇ ਟੋਟਲ 18 ਮਕਦਮੇ ਇਸ ਦੇ ਖਿਲਾਫ ਹੈਗੇ ਆ ਤੇ ਇਸ ਨੇ ਜਿਹੜਾ ਇਸ ਲੈਂਡ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਤੇ ਇਹ ਸਿਵਲ ਪ੍ਰਸ਼ਾਸਨ ਦੇ ਆਰਡਰ ਨਾਲ ਹੀ ਅਸੀਂ ਇਹਨੂੰ ਰੀਪੋਜ਼ੈਸ ਜਿਹੜਾ ਹੈਗਾ ਪੰਚਾਇਤ ਨੂੰ ਉਸੇ ਕਰਵਾ ਰਹੇ ਹਾਂ ਏਰੀਆ ਕਿੰਨਾ ਐਸ ਹੈ ਜਰ ਕਬਜ਼ਾ ਕੀਤਾ ਸੀ ਏ ਜੀ ਮੈਨੂੰ ਹੁਣੇ ਜਿਹੜਾ ਇੱਥੇ ਆ ਕੇ ਪਤਾ ਲੱਗਿਆ ਕਿ ਇਹੇ ਕੁਝ 25 ਮਰਲੇ ਦੇ ਅਰਾਊਂਡ ਜਿਹੜਾ ਕਬਜ਼ਾ ਬਣਦਾ ਹੈਗਾ ਕੁਝ ਅੱਗੇ ਇਹਨਾਂ ਨੇ ਸ਼ਾਪਸ ਪਾਈਆਂ ਹੋਈਆਂ ਕਮਰਸ਼ੀਅਲ ਸ਼ਾਪਸ ਤੇ ਪਿੱਛੇ ਵੀ ਕਾਫ ਹਾਂਜੀ ਕਬਜ਼ਾ ਕਦੋਂ ਕੀਤਾ ਹੋਇਆ ਹੈ ਜੀ ਸਾਨੂੰ ਪਤਾ ਲੱਗਿਆ ਕਿ ਇਹਨੇ 2023 ਦੇ ਵਿੱਚ ਇੱਥੇ ਕਬਜ਼ਾ ਕੀਤਾ ਹੈ ਮੈਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਔੜ ਦੇ ਵਿੱਚ ਜਿਹੜਾ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ 2.5 2.5 ਕਰੋੜ ਤੋਂ ਉੱਤੇ ਜਿਹੜੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਾਈ ਹੈ ਤੇ ਉਹਦੇ ਵਿੱਚੋਂ 1 ਕਰੋੜ ਤੋਂ ਉੱਤੇ ਦੀ ਪ੍ਰਾਪਰਟੀ ਸਿਰਫ ਔੜ ਥਾਣੇ ਦੀ ਹੈਗੀ ਹੈ ਤੇ ਮੈਂ ਇਹ ਵੀ ਦੱਸਣਾ ਚਾਹਾਂਗਾ ਜਦੋਂ ਯੁੱਧ ਨਸ਼ਾ ਵਿਰੁੱਧ ਜਦੋਂ ਤੋਂ ਮੁਹਿੰਮ ਸ਼ੁਰੂ ਹੋਈ ਹੈ ਅਸੀਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ 253 ਐਨਡੀਪੀਐਸ ਦੇ ਮਕਦਮੇ ਜਿਹੜੇ ਉਹ ਦਰਜ ਕੀਤੇ ਹੈ ਤੇ 283 ਬੰਦਿਆਂ ਨੂੰ ਫੜਕੇ ਅਸੀਂ ਜੇਲ੍ਹ ਭੇਜਿਆ ਕਈ ਵਾਰੀ ਆਂਦਾ ਹੈਗਾ ਜੀ ਛੋਟੀ ਰਿਕਵਰੀ ਹੈਗੀ ਆ ਪਰ ਉਹ ਸਾਰੇ ਪੈਡਲਰ ਹੈਗੇ ਨੇ ਜਿਹੜੇ ਪੈਡਲਿੰਗ ਕਰਦੇ ਨੇ ਸਟਰੀਟ ਦੇ ਵਿੱਚ ਅਸੀਂ ਉਹਨਾਂ ਨੂੰ ਵੀ ਭੇਜਿਆ ਤੇ ਕੁਝ ਤੋਂ ਸਾਨੂੰ ਜ਼ਿਆਦਾ ਰਿਕਵਰੀ ਵੀ ਹੋਈ ਹੈ 100 ਗ੍ਰਾਮ 150 ਗ੍ਰਾਮ ਇਤੋਂ ਤੱਕ ਵੀ ਰਿਕਵਰੀ ਹੈਗੀ ਸਰ ਨੋਟਿਸ ਦਿੱਤਾ ਗਿਆ ਹੈ ਪੂਰਾ ਕੰਪਲੀਟ ਹੋ ਜੂਗਾ ਜੀ ਪ੍ਰੋਸੈਸ ਹੈ ਉਹ ਸਾਰਾ ਸਿਵਲ ਪ੍ਰਸ਼ਾਸਨ ਵੱਲੋਂ ਫੋਲੋ ਕੀਤਾ ਗਿਆ ਇਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ ਬਕਾਇਦਾ ਅਨਾਉਂਸਮੈਂਟ ਵੀ ਕੀਤੀ ਇਹਨਾਂ ਵੱਲੋਂ ਇਹਨਾਂ ਵੱਲੋਂ ਪੱਕੇ ਨਹੀਂ ਰੱਖਿਆ ਗਿਆ ਜੀ ਕੋਈ ਪੱਖ ਨਹੀਂ ਰੱਖਦਾ ਉਹ ਤਾਂ ਤੁਹਾਨੂੰ ਜੀ ਸਾਰਾ ਸਿਲਪ ਪ੍ਰਸ਼ਾਸਨ ਹੀ ਦੱਸ ਸਕਦਾ ਸਰ ਇਹ ਜਿਹੜੇ ਜਿਹੜਾ ਜੀ ਬਿਲਡਿੰਗ ਆ ਇਹਨਾਂ ਦਾ ਮੋਬਾਈਲ ਆ ਰਿਹਾ ਹੈ ਪੰਚਾਇਤ ਪੰਚਾਇਤ ਤੋਂ ਮੈਂਬਰ ਤਾਂ ਨਹੀਂ ਰਹੇ ਹੋਏ ਥੋੜਾ ਅੱਗੇ ਕਰਨੇ ਚਾਹੀਦੇ ਪੰਚਾਇਤ ਦੇ ਵਿੱਚ ਪਾਂਚੀਆ ਸਰਪੰਚ ਨਹੀਂ ਇਹਦੇ ਦੇਖੋ ਸਾਡਾ ਕੋਈ ਪੁਰਾਣਾ ਰਿਪੋਰਟ ਕੋਈ ਨਹੀਂ ਬਟ ਇਹ ਜਿਹੜਾ ਹੈਗਾ ਉਹ ਇੱਥੋਂ ਦੇ ਪੰਚਾਇਤ ਮੈਂਬਰ ਨੇ ਦੱਸਿਆ ਕਿ ਇਹ ਜਿਹੜਾ ਹੈਗਾ ਨਜਾਇਜ਼ ਕਬਜ਼ਾ ਕੋਈ ਪਹਿਲਾਂ ਪੰਚਾਇਤ ਨੇ ਕੋਈ ਐਕਸ਼ਨ ਨਹੀਂ ਲਿਆ 2 ਸਾਲ 2-3 ਸਾਲ ਹੋ ਗਏ ਇਹ ਜਦੋਂ ਵੀ ਜਦੋਂ ਵੀ ਧਿਆਨ ਦੇ ਵਿੱਚ ਆਇਆ ਹੈਗਾ ਜੀ ਦੇਖੋ ਉਦੋਂ ਹੀ ਕਾਰਵਾਈ ਕਰਵਾਈ ਗਈ ਹੈਗੀ ਤੇ ਹੋ ਕੇ ਸਾਥ ਥੈਂਕ ਯੂ ਜੀ ਸਰ ਜਿਹੜੇ ਹੋਰ ਨਸ਼ਾ ਤਸਕਰ ਦੀ ਕਮਾਈ ਨਾਲ ਸਾਰੀਆਂ ਕਰ ਉਹਨਾਂ ਨੂੰ ਕੀ ਤਾੜਨਾ ਕੀ ਹਦਾਇਤ ਮੈਂ ਦੇਖੋ ਇਹ ਕਹਿੰਦਾ ਜੀ ਅਸੀਂ ਜਿਹੜਾ ਵੀ ਕੋਈ ਨਸ਼ਾ ਤਸਕਰ ਹੈਗਾ ਜਾਂ ਕੋਈ ਨਸ਼ਾ ਤਸਕਰ ਹੀ ਕਰ ਰਿਹਾ ਹੈ ਅਸੀਂ ਇਦਾਂ ਹੀ ਰੂਲ ਚੈੱਕ ਕਰਕੇ ਰੂਲ ਜਿਨੇ ਵੀ ਕੋਈ ਰੂਲ ਵਾਇਲਟ ਕੀਤਾ ਹੈ ਅਸੀਂ ਇਸੇ ਤਰ੍ਹਾਂ ਜਿਹੜਾ ਹੈਗਾ ਉਸ ਦੇ ਕਲਾਬ ਸਖਤ ਤੋਂ ਸਖਤ ਕਰੋਗੇ ਸਰ ਨਸ਼ਾ ਦੱਸ ਗਏ ਹੁਣ ਫਿਰ ਉਹਨਾਂ ਦੇ ਅਲੱਗ ਤਰੀਕੇ ਬਣਾ ਲਿਆ ਉਹ ਨਹੀਂ ਹੈ ਨਾ ਹੁਣ ਜਿਹੜੇ ਨਸ਼ਾ ਆ ਉਹ ਅੰਦਰ ਬਿਠਾ ਲਿ ਬਿਠਾ ਕੇ ਬਣਾਦੇ ਆ ਰਾਤ ਭਰਾਤੇ ਵੀ ਆਉਂਦੇ ਆ ਉਹ ਵੀ ਤਾਂ ਇਹ ਥੱਲੇ ਗੱਲ ਨਾ ਨਹੀਂ ਦੇਖੋ ਜੀ ਇਹ ਜੇ ਇਹ ਨਵੇਂ ਤਰੀਕੇ ਬਣਾਉਂਦੇ ਹੈਗੇ ਆ ਤਾਂ ਮੈਂ ਤਾਂ ਪਹਿਲਾਂ ਹੀ ਕਿਹਾ ਜੀ ਅਸੀਂ ਜਿਹੜਾ ਵੀ ਸਾਨੂੰ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਏਗੀ ਇਕੇ ਉਸ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਕਰਾਂਗੇ ਕੁਛ ਐਦਾਂ ਹੁੰਦਾ ਕਿ ਨਸ਼ਾ ਤਸਕ ਸਾਡੇ ਕੋਲ ਫੜੇ ਜਾਂਦੇ ਨੇ ਤੇ ਉਹਨਾਂ ਦੀ ਪੁੱਛਗਿੱਛ ਦੇ ਪਿੱਛੇ ਜੇ ਨਾਮਜ਼ਦ ਹੁੰਦਾ ਕਿ ਹਾਂਜੀ ਇਹਨੇ ਸਾਨੂੰ ਕਿਤੇ ਵੀ ਦਿੱਤਾ ਹੋਵੇ ਚਾਹੇ ਘਰ ਬੈਠ ਕੇ ਦਿੱਤਾ ਹੋਵੇ ਚਾਹੇ ਕਿਤੇ ਹੋਰ ਜਾ ਕੇ ਦਿੱਤਾ ਹੋਵੇ ਤਾਂ ਉਹਨੂੰ ਵੀ ਅਸੀਂ ਅਰੈਸਟ ਕਰਕੇ ਜੇਲ੍ਹ ਭੇਜਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੀ ਸਾਡੀ ਸਾਰੇ ਨਵਾਂ ਸ਼ਹਿਰ ਦੇ ਪਬਲਿਕ ਹੈਗੀ ਹੈ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਜੇ ਕਿਸੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਹੈ ਤਾਂ ਸਾਨੂੰ ਪਰਸਨਲੀ ਕੰਟੈਕਟ ਕਰ ਸਕਦਾ ਹੈ ਸੇਫ ਪੰਜਾਬ ਹੈਲਪਲਾਈਨ ਦੇ ਉੱਤੇ ਵੀ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਤੁਹਾਡੀ ਜਿਹੜੀ ਜਾਣਕਾਰੀ ਉਹ ਬਿਲਕੁਲ ਗੁਪਤ ਰੱਖੀ ਜਾਵੇ ਸਰ ਜਿਹੜਾ ਇਨਫੋਰਮੇਸ਼ਨ ਦੇਵੋਗੇ ਉਹਦੀ ਸੁਰੱਖਿਆ ਕਿਵੇਂ ਆਪਾਂ ਯਕੀਨੀ ਬਣਾਵਾਂਗੇ ਮੈਂ ਤਾਂ ਬਿਲਕੁਲ ਜੀ ਮੇਰੇ ਕੋਲ ਤੁਸੀਂ ਪ੍ਰੈਸ ਵਾਲੇ ਵੀ ਕਾਫੀ ਵਾਰ ਆਏ ਹੋ ਤੁਹਾਨੂੰ ਆਪਾਂ ਪਰਸਨਲੀ ਮਿਲੇ ਹੈਗੇ ਆ ਮੈਂ ਤਾਂ ਕਹਿੰਦਾ ਜੀ ਸਾਡੀ ਸੇਫ ਪੰਜਾਬ ਹੈਲਪਲਾਈਨ ਹੈ ਉਹਦੇ ਵਿੱਚ ਇਥੋਂ ਤੱਕ ਕਿ ਜੀ ਉਹ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਕਿਸ ਨੇ ਉਹਦੇ ਉੱਤੇ ਇਨਫੋਰਮੇਸ਼ਨ ਦਿੱਤੀ ਹੈ ਜੀ ਦੂਸਰਾ ਇਹ ਹੈ ਜੇ ਕਿਸੇ ਨੂੰ ਫਿਰ ਵੀ ਹੈਗਾ ਤਾਂ ਤੁਸੀਂ ਮੈਨੂੰ ਆ ਕੇ ਪਰਸਨਲੀ ਮਿਲ ਸਕਦੇ ਹੋ ਸਰ ਜਿਹੜੇ ਸੀਸੀਟੀ ਵੀ ਕੈਮਰੇ ਲੱਗੇ ਹੋਏ ਵਿਦਿਆਰਥੀ ਆ ਦੇਖੋ ਜੀ ਉਹ ਜਿਹੜੇ ਇਹਨਾਂ ਨੇ ਲਗਾਏ ਹੈਗੇ ਉਹਦੇ 'ਚ ਇਹ ਹੈ ਕਿ ਸ਼ਾਇਦ ਇਹਨਾਂ ਨੂੰ ਲੱਗਦਾ ਹੈ ਕਿ ਉਸ ਨੂੰ ਦੇਖ ਕੇ ਜਿਹੜੀ ਪੁਲਿਸ ਕਾਰਵਾਈ ਨਹੀਂ ਕਰੇਗੀ ਬਟ ਤੁਸੀਂ ਇਹ ਦੇਖੋ ਜੀ ਅਸੀਂ ਜਿਹੜਾ 100 ਤੋਂ ਉੱਤੇ ਪਰਚੇ ਜਿਹੜੇ ਇਸੇ ਏਰੀਆ ਦੇ ਵਿੱਚ ਦਿੱਤੇ ਆ ਜਿੱਥੇ ਇਹਨਾਂ ਨੇ ਕੈਮਰਾ ਲਗਾਏ ਹੋਏ ਬਟ ਅਸੀਂ ਪੂਰਾ ਜਿਹੜਾ ਲੀਗਲ ਪ੍ਰੋਸੀਜਰ ਆ ਫਾਲੋ ਕੀਤਾ ਹੈਗਾ ਤਾਂ ਸੀਸੀਟੀਵੀ ਦੀ ਕੋਈ ਪ੍ਰੋਬਲਮ ਨਹੀਂ ਹੈ ਠੀਕ ਸਰ ਕਰਦੇ ਦੀ ਪ੍ਰੋਪਰਟੀ ਤੇ ਬਿਜਲੀ ਬਿੱਲ ਕਿਧਰ ਲੱਗੇ ਸੀ ਮੀਟਰ ਕਿਧਰ ਲੱਗੇ ਸੀ ਵੀ ਉਹ ਦੇਖੋ ਜੀ ਉਹ ਤਾਂ ਸਾਰਾ ਦੇਖਣਾ ਪੈਗਾ ਸੇਂਹ ਪ੍ਰਸ਼ਾਸਨ ਦਾ ਹੈਗਾ ਉਹਨਾਂ ਨੇ ਦੇਖਿਆ ਹੋਵੇਗਾ ਆਲਰੇਡੀ ਐਡੀਨ ਸਾਹਿਬ ਤੁਹਾਨੂੰ ਪਤਾ ਹੋਵੇਗਾ ਸਰ ਦੇਖੋ ਜੀ ਇਹ ਜਦੋਂ ਵੀ ਜਿਹੜੇ ਅਧਿਕਾਰੀ ਹੈਗੇ ਜਦੋਂ ਉਹਨਾਂ ਦੇ ਧਿਆਨ ਚ ਆਇਆ ਤਾਂ ਸਾਰਾ ਕੁਝ ਸਿੱਧਰ ਸਪੱਸ਼ਟ ਹੋ ਗਿਆ ਜੀ ਸਰ ਉਸ ਵੇਲੇ ਵੀ ਇਤਹਾਜ ਲਿਆਂਦਾ ਗਿਆ ਨਹੀਂ ਉਸ ਵੇਲੇ ਦਾ ਦਿੱਖ ਨੂੰ ਚੈੱਕ ਕਰ ਲਾਂਗੇ ਜੋ ਵੀ ਹੈプチ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿਕ